ਜੈ ਵਾਲਮੀਕੀ, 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 ਜੈ ਵਾਲਮੀਕੀ। ਵਹੀ ਏਕ ਬ੍ਰਹਮ, ਵਹੀ ਏਕ ਬ੍ਰਹਮ, ਵਹੀ ਏਕ ਬ੍ਰਹਮ। ਹਰੀ ਓਮ ਗੁਰੂ ਜੀ ਮਹਾਰਾਜ, ਹਰੀ ਓਮ ਗੁਰੂ ਜੀ ਮਹਾਰਾਜ। ਸਤਨਾਮ ਸਤ ਕਰਤਾਰ, ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ। ਹਜ਼ਰਤ ਤ੍ਰਿਕਾਲਦਰਸ਼ੀ ਸ਼੍ਰੀ Guru Valmiki ਭਗਵਾਨ ਜੀ ਮਹਾਰਾਜ ਸਹਾਇ। ਮਾਤਾ ਕਰਖਣੀ ਦੇਵੀ ਜੀ ਆਪਣੇ ਬਿਰਗੂ ਪੁੱਤਰ ਨੂੰ ਇਹ ਦੱਸਦੀ ਹੈ, ਓਮ ਨਾਮ ਸ਼ਬਦ ਵਿੱਚ ਕਰੋੜ ਸ਼ਕਤੀਆਂ ਹੁੰਦੀਆਂ ਹਨ। ਇਸੇ ਤਰ੍ਹਾਂ ਤੂੰ ਸ਼ਬਦ ਵੀ, ਇਸੇ ਤਰ੍ਹਾਂ ਤੂੰ ਸ਼ਬਦ ਵਿੱਚ ਵੀ ਇਤਨੀਆਂ ਸ਼ਕਤੀਆਂ ਹੁੰਦੀਆਂ ਹਨ, ਜਿਨ੍ਹਾਂ ਸ਼ਕਤੀਆਂ ਦੇ ਨਾਲ ਸਾਰਾ ਬ੍ਰਹਮ ਪਸਾਰ ਆਪਣੇ ਵਸ ਹੋ ਜਾਂਦਾ ਹੈ। ਉਹ ਸ਼ਕਤੀਆਂ ਜੀਵ ਨੂੰ ਇਹ ਕੰਮ ਦਿੰਦੀਆਂ ਹਨ। ਜੇ ਇਨਸਾਨ ਕਹੇ ਕਿ ਰਾਤ ਨੂੰ ਦਿਨ ਬਣ ਜਾ, ਤਾਂ ਰਾਤ ਦਿਨ ਬਣ ਜਾਂਦੀ ਹੈ ਤੇ ਦਿਨ ਦੀ ਰਾਤ ਬਣ ਜਾਂਦੀ ਹੈ। ਜੇ ਇਨਸਾਨ ਚਾਹੇ ਕਿ ਤਾਰੇ ਨਾਲ ਤਾਰੇ ਭੇੜ ਦੇਵਾਂ, ਤਾਂ ਭੇੜ ਸਕਦਾ ਹੈ। ਉਹ ਦੁਨੀਆ ਵਿੱਚ ਕਿਹੜੀ ਚੀਜ਼ ਹੈ ਜਿਹੜੀ ਇਨਸਾਨ ਨਹੀਂ ਕਰ ਸਕਦਾ? ਇਨਸਾਨ ਸਣ ਦੇ ਹੀ ਉੱਡ ਕੇ ਨਿਰੰਕਾਰ ਜੀ ਦੇ ਕੋਲ ਜਾ ਸਕਦਾ ਹੈ। ਹੇ ਪੁੱਤਰ, ਅਸੀਂ ਕਰਤਾਰ ਜੀ ਦੀ ਕੁਦਰਤ ਨੂੰ ਆਪਣੇ ਹੱਥ ਵਿੱਚ ਕਰਕੇ ਜੋ ਚਾਹੀਏ ਸੋ ਕਰ ਸਕਦੇ ਹਾਂ।
ਅਸੀਂ ਪਰਮਾਤਮਾ ਦੀ ਭਗਤੀ ਕਰਕੇ ਸਭ ਦੁਨੀਆ ਦੀ ਮਾਣ ਵਡਿਆਈ ਪਾ ਸਕਦੇ ਹਾਂ। ਮਹਾਰਾਣੀ ਜੀ ਕਹਿੰਦੀ ਹੈ ਕਿ ਪੁੱਤਰ ਬਿਰਗੂ, ਜੋ ਸਾਨੂੰ ਪਤਾ ਹੈ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜ ਭੂਤ ਸਾਨੂੰ ਨਰਕਾਂ ਵਿੱਚ ਖਿੱਚ ਕੇ ਲੈ ਜਾਂਦੇ ਹਨ, ਤਾਂ ਫਿਰ ਸਾਨੂੰ ਇਹਨਾਂ ਦਾ ਸੰਗ ਨਹੀਂ ਕਰਨਾ ਚਾਹੀਦਾ। ਸਾਨੂੰ ਉਸ ਰਸਤੇ ਪੈਣਾ ਚਾਹੀਦਾ ਹੈ ਜਿਹੜਾ ਰਸਤਾ ਸਾਨੂੰ ਬੈਕੁੰਠ ਲੋਕ ਵਿੱਚ ਪਹੁੰਚਾ ਦੇਵੇ। ਹੇ ਪੁੱਤਰ ਬਿਰਗੂ, ਭਗਤ ਜਨ ਇੱਕ ਰੰਗੀ ਪੁਰਸ਼ ਹੁੰਦੇ ਹਨ ਤੇ ਮਨਮੁਖ ਲੋਕ ਬਹੁ ਰੰਗੀ ਪੁਰਸ਼ ਹੁੰਦੇ ਹਨ। ਬਹੁ ਰੰਗੀ ਪੁਰਸ਼ ਕਿਸ ਤਰ੍ਹਾਂ ਦਾ ਹੁੰਦਾ ਹੈ? ਪਰਮਾਤਮਾ ਨੂੰ ਛੱਡ ਕੇ ਭੂਤ, ਪ੍ਰੇਤਾਂ, ਦੇਵੀਆਂ, ਦੇਵਤੇ ਪੂਜਦਾ ਹੈ, ਪੱਥਰਾਂ ਦੀ ਪੂਜਾ ਕਰਦਾ ਹੈ, ਮੜੀਆਂ ਉੱਪਰ ਸਿਰਨੀਆਂ ਵੰਡਦਾ, ਕਦੇ ਕੋਈ ਧਰਮ ਬਦਲਦਾ ਹੈ, ਕਦੇ ਕੋਈ ਧਰਮ ਬਦਲਦਾ ਹੈ, ਕਦੇ ਕੁਝ ਕਰਦਾ ਹੈ, ਕਦੇ ਕੁਝ ਕਰਦਾ ਹੈ। ਉਸਦਾ ਮਨ ਇੱਧਰ ਉੱਧਰ ਥਾਲੀ ਦੇ ਪਾਣੀ ਵਾਂਗਰ ਡੋਲਦਾ ਰਹਿੰਦਾ ਹੈ। ਉਸਦਾ ਮਨ ਇੱਕ ਜਗ੍ਹਾ ਨਹੀਂ ਖੜਦਾ, ਕੱਪੜੇ ਦੇ ਰੰਗ ਵਾਂਗਰ ਘੜੀ ਘੜੀ ਬਦਲਦਾ ਰਹਿੰਦਾ ਹੈ। ਹੇ ਪੁੱਤਰ, ਭਾਵੇਂ ਇਨਸਾਨ ਕਰੋੜਾਂ ਧਰਮ ਬਦਲ ਲਵੇ, ਇਨਸਾਨ ਦਾ ਇਨਸਾਨ ਹੀ ਰਹਿੰਦਾ ਹੈ, ਜੈਸਾ ਉਸ ਨੂੰ ਪਰਮਾਤਮਾ ਨੇ ਬਣਾ ਦਿੱਤਾ ਹੈ।